ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਗੁਰਮੁਖ ਪਿਆਰਿਆਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਬਿਸਤਰੇ ਦੇ ਵਿੱਚ ਬੈਠ ਕੇ ਨਾਮ ਸਿਮਰਨ ਕਰ ਸਕਦੇ ਹਾਂ ਕਿ ਨਹੀਂ? ਸੋ ਇਸ ਦਾ ਜਵਾਬ ਇਹ ਹੈ ਕਿ ਵਾਹਿਗੁਰੂ ਹੈ ਜੋ, ਵਾਹਿਗੁਰੂ ਦਾ ਜੋ ਨਾਮ ਹੈ, ਇਹ ਬਹੁਤ ਹੀ ਜ਼ਿਆਦਾ ਪਵਿੱਤਰ ਹੈ। ਜਿੱਥੇ ਵੀ ਅਸੀਂ ਬੈਠ ਕੇ ਨਾਮ ਜਪਾਂਗੇ, ਉਹ ਜਗ੍ਹਾ, ਉਹ ਥਾਂ ਵੀ ਪਵਿੱਤਰ ਹੋ ਜਾਂਦੀ ਹੈ। ਇਸ ਕਰਕੇ ਜ਼ਿਆਦਾਤਰ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਸਾਡਾ ਮਨ ਕਿੰਨਾ ਕੁ ਜ਼ਿਆਦਾ ਉਤਸ਼ਾਹ ਹੈ, ਸਾਡੇ ਮਨ ਵਿੱਚ, ਸਾਡੇ ਅੰਦਰ ਕਿੰਨਾ ਕੁ ਚਾਅ ਹੈ ਸਿਮਰਨ ਕਰਨ ਦਾ। ਗੱਲ ਚਾਅ ਦੀ ਹੈ। ਜੇ ਸਾਡੇ ਅੰਦਰ ਬਿਸਤਰੇ ਦੇ ਵਿੱਚ ਬੈਠ ਕੇ ਹੀ ਸਿਮਰਨ ਕਰਨ ਦਾ ਬਹੁਤ ਜ਼ਿਆਦਾ ਚਾਅ ਹੈ, ਭਾਵ ਬਿਸਤਰੇ ਦੇ ਵਿੱਚ ਬੈਠਿਆਂ ਬੈਠਿਆਂ ਹੀ ਸਾਡੇ ਅੰਦਰ ਪੂਰ ਜ਼ੋਰ ਤੇ ਪੂਰਨ ਜ਼ੋਰ ਨਾਲ, ਪੂਰੇ ਉਤਸ਼ਾਹ ਨਾਲ ਐਨਰਜੀ ਪੈਦਾ ਹੋ ਚੁੱਕੀ ਹੈ ਕਿ ਅਸੀਂ ਹੁਣੀ ਸਿਮਰਨ ਕਰਨ ਲੱਗ ਜਾਈਏ, ਕਿ ਹੁਣ ਹੀ ਬਹੁਤ ਜ਼ਿਆਦਾ ਤੇਜ਼ ਚਾਅ ਬਣਿਆ ਹੋਵੇ, ਤਾਂ ਸਾਨੂੰ ਬਿਸਤਰੇ ਦੇ ਵਿੱਚ ਹੀ ਬੈਠ ਕੇ ਸਿਮਰਨ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸਿਮਰਨ ਲੇਟੇ ਲੇਟੇ ਵੀ ਸਿਮਰਨ ਸ਼ੁਰੂ ਕਰ ਦੇਣਾ ਚਾਹੀਦਾ ਹੈ। ਬਿਸਤਰੇ ਦੇ ਵਿੱਚ ਬੈਠ ਕੇ ਵੀ ਸਿਮਰਨ ਕਰਨਾ ਕਰ ਦੇਣਾ ਚਾਹੀਦਾ ਹੈ। ਸੋ ਇੱਕ ਗੱਲ ਯਾਦ ਰੱਖੋ, ਪਰ ਆਸਣ ਸਿਮਰਨ ਕਰਨ ਦਾ ਜਿੱਥੇ ਅਸੀਂ ਰੋਜ਼ ਕਰਨਾ, ਉਹ ਆਸਣ ਸਾਨੂੰ ਅਲੱਗ ਜ਼ਰੂਰ ਬਣਾਉਣਾ ਚਾਹੀਦਾ ਹੈ। ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਅਸੀਂ ਆਸਣ ਦੇ ਉੱਤੇ ਬਿਨਾਂ ਇਸ਼ਨਾਨ ਕੀਤੇ ਨਹੀਂ ਬੈਠਦੇ, ਪਰ ਬਿਸਤਰੇ ਦੇ ਵਿੱਚ ਬੈਠਿਆਂ ਬੈਠਿਆਂ ਇੰਨਾ ਜ਼ਿਆਦਾ ਦਿਲ, ਇੰਨਾ ਜ਼ਿਆਦਾ ਚਿੱਤ ਕਰਦਾ ਹੁੰਦਾ ਹੈ, ਮਨ ਕਰਦਾ ਹੁੰਦਾ ਹੈ ਕਿ ਅਸੀਂ ਸਿਮਰਨ ਹੁਣੇ ਹੀ ਸ਼ੁਰੂ ਕਰ ਦਈਏ। ਅੰਦਰੋਂ ਸਿਮਰਨ ਠਾਠਾ ਮਾਰਦਾ ਹੈ, ਗੁਰਬਾਣੀ ਜਪਣ ਨੂੰ ਜੀ ਕਰਦਾ ਹੈ, ਪਰ ਬਿਸਤਰੇ ਦੇ ਵਿੱਚ ਬੈਠ ਕੇ ਕਦੇ ਵੀ ਗੁਟਕਾ ਸਾਹਿਬ ਹੱਥਾਂ ਵਿੱਚ ਨਾ ਫੜੋ। ਜੇ ਬਿਸਤਰੇ ਦੇ ਵਿੱਚ ਤੁਸੀਂ ਬੈਠ ਕੇ ਕਰਨਾ ਹੈ ਤਾਂ ਮੂੰਹ ਜ਼ਬਾਨੀ ਤੁਹਾਡੇ ਜੋ ਕੰਠ ਹੈ ਸ਼ਬਦ ਜਾਪ, ਉਹ ਸ਼ੁਰੂ ਕਰ ਦਿਓ, ਪਰ ਆਸਣ ਇੱਕ ਅਲੱਗ ਹੋਣਾ ਜ਼ਰੂਰੀ ਵੀ ਹੈ। ਆਸਣ ਇੱਕ ਜ਼ਰੂਰੀ ਹੈ ਕਿ ਉਹ ਅਲੱਗ ਸਾਡਾ ਆਸਣ ਹੋਵੇ, ਜਿੱਥੇ ਅਸੀਂ ਕਦੇ ਵੀ ਸੁੱਚ ਤੋਂ ਬਿਨਾਂ, ਪਵਿੱਤਰਤਾ ਤੋਂ ਬਿਨਾਂ ਨਾ ਬੈਠੀਏ, ਉੱਥੇ ਉਹ ਆਸਣ ਇੱਕ ਅਲੱਗ ਰੱਖੋ। ਪਰ ਜੇ ਕਦੇ ਆਸਣ ਤੇ ਨਾ ਬੈਠਾ ਜਾਵੇ, ਬਿਸਤਰੇ ਦੇ ਵਿੱਚ ਹੀ ਬੈਠ ਕੇ ਸਿਮਰਨ ਕਰਨ ਨੂੰ ਜੀ ਕਰੇ ਤਾਂ ਕਰ ਲੈਣਾ ਚਾਹੀਦਾ। ਇਹਦੇ ਵਿੱਚ ਕੋਈ ਏਡੀ ਵੱਡੀ ਗੁਨਾਹ ਵਾਲੀ ਗੱਲ ਨਹੀਂ, ਕਿਉਂਕਿ ਗੱਲ ਜੀ ਕਰਨ ਦੀ ਹੈ, ਚਿੱਤ ਕਰਨ ਦੀ ਹੈ। ਦਿਲ ਜੇ ਕਰਦਾ ਹੈ ਤਾਂ ਸਿਮਰਨ ਬਿਸਤਰੇ ਦੇ ਵਿੱਚ ਸ਼ੁਰੂ ਕਰ ਲਵੋ, ਪਰ ਇੱਕ ਆਪਣਾ ਅਲੱਗ ਆਸਣ ਵੀ ਬਣਾ ਕੇ ਰੱਖੋ ਜਿੱਥੇ ਅਸੀਂ ਪੂਰੀ ਸੁੱਚ ਨਾਲ ਸਿਮਰਨ ਕਰ ਦਈਏ, ਕਰ ਸਕੀਏ। ਸੋ ਅਸੀਂ ਸਿਮਰਨ ਕਰ ਸਕਦੇ ਹਾਂ ਬਿਸਤਰੇ ਦੇ ਵਿੱਚ ਹੀ, ਲੇਟੇ ਲੇਟੇ ਵੀ ਕਰ ਸਕਦੇ ਹਾਂ। ਸਿਮਰਨ ਨੇ ਤਾਂ ਫਲ ਦੇਣਾ ਹੀ ਦੇਣਾ ਹੈ। ਇਸ ਕਰਕੇ ਇਹ ਨਾ ਹੋਵੇ ਕਦੇ ਇਸ਼ਨਾਨ ਅਸੀਂ ਕਰ ਸਕਦੇ ਕਰ ਸਕੀਏ ਜਾਂ ਨਾ ਕਰ ਸਕੀਏ, ਕਿ ਇਸ਼ਨਾਨ ਕਰਨ ਤੋਂ ਬਿਨਾਂ ਅਸੀਂ ਸਿਮਰਨ ਛੱਡ ਹੀ ਦਈਏ, ਇਹ ਨਾ ਕਦੇ ਵੀ ਹੋਵੇ। ਜੇ ਇਸ਼ਨਾਨ ਨਹੀਂ ਹੁੰਦਾ, ਕਦੇ ਆਸਣ ਤੇ ਨਾ ਬੈਠਿਆ ਜਾਵੇ ਕਿਸੇ ਕਾਰਨ, ਬਿਸਤਰੇ ਦੇ ਵਿੱਚ ਅਸੀਂ ਸਿਮਰਨ ਕਰ ਸਕਦੇ ਹਾਂ। ਬਹੁਤ ਜ਼ਿਆਦੇ ਜੇ ਅੜਿੱਕਾ ਬਣ ਜਾਵੇ, ਕੋਈ ਦਿੱਕਤ ਆ ਜਾਵੇ, ਤਾਂ ਅਸੀਂ ਸਿਮਰਨ ਬਿਸਤਰੇ ਵਿੱਚ ਕਰ ਸਕਦੇ ਹਾਂ, ਇਹਦਾ ਫਲ ਜ਼ਰੂਰ ਮਿਲਦਾ ਹੈ। ਪਰ ਇੱਕ ਆਸਣ ਸੁੱਚਾ ਵੀ ਸਾਡਾ ਅਲੱਗ ਹੋਣਾ ਚਾਹੀਦਾ ਜਿੱਥੇ ਅਸੀਂ ਇਸ਼ਨਾਨ ਕੀਤੇ ਬਿਨਾਂ ਸਿਮਰਨ ਨਹੀਂ ਕਰਨਾ ਹੁੰਦਾ। ਅਤੇ ਖਾਸ ਗੱਲ, ਬਿਸਤਰਿਆਂ ਦੇ ਵਿੱਚ ਗੁਟਕਾ ਸਾਹਿਬ, ਪੋਥੀ ਸਾਹਿਬ ਕਦੇ ਨਾ ਲੈ ਕੇ ਬੈਠੋ। ਮੂੰਹ ਜ਼ਬਾਨੀ ਜਿਹੜਾ ਤੁਹਾਡੇ ਸ਼ਬਦ ਯਾਦ ਹੈ ਉਹਦਾ ਤੁਸੀਂ ਸਿਮਰਨ ਕਰ ਸਕਦੇ ਹੋ। ਬਿਸਤਰੇ ਦੇ ਵਿੱਚ ਬੈਠ ਕੇ ਵੀ ਫਲ ਮਿਲਦਾ ਹੈ। ਪਰਮੇਸ਼ਰ ਦੀ ਲਿਵ ਕਿਤੇ ਵੀ ਲੱਗ ਸਕਦੀ ਹੈ। ਜਿੱਦਾਂ ਮਹਾਰਾਜ ਦਾ ਬਚਨ ਹੈ ਵੀ ਮਾਤ ਗਰਭ ਮੈਂ ਆਪਰਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਮਾਤਾ ਦੇ ਗਰਭ ਵਿੱਚ ਕਿਹੜਾ ਆਸਣ ਹੁੰਦਾ ਹੈ, ਕਿਹੜੀ ਸੁੱਚ ਪਵਿੱਤਰਤਾ ਹੁੰਦੀ ਹੈ, ਉੱਥੇ ਵੀ ਆਪਣੀ ਜਨਮ ਤੋਂ ਪਹਿਲਾਂ ਸੁਰਤੀ ਲੱਗੀ ਹੁੰਦੀ ਹੈ, ਕਿਉਂਕਿ ਜਿਹੜਾ ਸ਼ਬਦ ਹੈ ਸਦਾ ਆਪ ਸੁੱਚਾ ਹੈ, ਆਪ ਪਵਿੱਤਰ ਹੈ। ਉਹ ਤਾਂ ਹਰ ਜਗ੍ਹਾ ਨੂੰ, ਹਰ ਹਰ ਇੱਕ ਮਲੀਨ ਤੋਂ ਮਲੀਨ ਬੰਦੇ ਨੂੰ ਸੁੱਚਾ ਕਰਨ ਵਾਲਾ ਹੈ, ਪਵਿੱਤਰਤਾ ਦੇਣ ਵਾਲਾ ਹੈ। ਇਸ ਕਰਕੇ ਸਿਮਰਨ ਜੇ ਆਸਣ ਤੇ ਨਹੀਂ ਬੈਠ ਜਾਂਦਾ, ਅਸੀਂ ਸਿਮਰਨ ਬਿਸਤਰੇ ਵਿੱਚ ਜ਼ਰੂਰ ਕਰ ਸਕਦੇ ਹਾਂ। ਕਈ ਵਾਰ ਸਾਡਾ ਇਸ ਤਰ੍ਹਾਂ ਹੁੰਦਾ ਹੈ ਕਿ ਸੱਚੇ ਆਸ ਸੁੱਚੇ ਆਸਣ ਤੇ ਬੈਠ ਕੇ ਸਿਮਰਨ ਕਰਦੇ ਹਾਂ, ਬਾਅਦ ਦੇ ਵਿੱਚ ਅਸੀਂ ਵਿਸ਼ਰਾਮ ਸਿਮਰਨ ਕਰਨ ਤੋਂ ਬਾਅਦ ਬਿਸਤਰੇ 'ਚ ਕਰਨਾ ਹੁੰਦਾ ਹੈ। ਉੱਥੇ ਲੇਟੇ ਲੇਟੇ ਪਏ ਪਏ ਤੇ ਬੈਠ ਕੇ ਬਿਸਤਰੇ ਸਿਮਰਨ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।